ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੀ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਦੀ ਤਰ੍ਹਾਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇਹ Nili ravi ਦਾ ਬੁੱਲ। ਸੋ ਦੋਸਤੋ, ਇਸ ਦੀ ਆਪਾਂ ਡਿਟੇਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਆ ਜਾਂਦਾ ਹੈ ਦੋਸਤੋ। ਸੋ ਓਨਰ ਇਸ ਦੇ ਜਿਹੜੇ ਹਨ ਸਰਦਾਰ ਪ੍ਰਦੀਪ ਸਿੰਘ ਜੀ ਬਾਈ ਹੋਰੀ ਹਨ। ਉਹਨਾਂ ਦੇ ਜਿਹੜੇ ਮੋਬਾਈਲ ਨੰਬਰ ਹਨ ਦੋਸਤੋ 8198000466, 8198000466 ਤੇ ਤੁਸੀਂ ਦੋਸਤੋ ਸੰਪਰਕ ਕਰਕੇ ਇਹ ਝੋਟਾ ਖਰੀਦ ਸਕਦੇ ਹੋ। ਸੋ ਦੋਸਤੋ, ਜੇ ਆਪਾਂ ਇਸ ਝੋਟੇ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਮੂੰਹੋਂ ਚੌਗਾ ਹੈਗਾ। ਬਹੁਤ ਵਧੀਆ Nili ravi ਦਾ ਸਾਰੇ ਨਿਸ਼ਾਨ Nili ravi ਦੇ ਵਿੱਚ ਕਵਰ ਕਰਦਾ ਹੋਇਆ ਇਹ ਝੋਟਾ ਬਹੁਤ ਜ਼ਿਆਦਾ ਖੂਬਸੂਰਤ, ਚੰਗੀ ਵੇਲ ਦਾ, ਉੱਚਾ ਕੱਦ ਕਾਠ, ਕਾਫੀ ਸੋਹਣਾ ਝੋਟਾ ਹੈਗਾ। ਸੋ ਦੋਸਤੋ, ਇਸ ਬੁੱਲ ਦੀ ਆਪਾਂ ਜੇ ਮਦਰ ਦੀ ਗੱਲ ਕਰੀਏ ਤਾਂ ਤਕਰੀਬਨ 15-16 ਲੀਟਰ ਦੀ ਮਿਲਕਿੰਗ ਪਰ ਡੇ ਦੀ ਇਸ ਦੀ ਮਦਰ ਦੀ ਹੈਗੀ ਸੀ ਦੋਸਤੋ। ਬਾਕੀ ਅਸੀਂ ਇਹ ਜਿਸ ਬੁੱਲ ਦਾ ਬੱਚਾ ਹੈ ਉਸ ਦੀ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਬਾਈ ਪ੍ਰਦੀਪ ਸਿੰਘ ਹੋਰਾਂ ਨੇ ਵੀ ਇਸ ਨੂੰ ਅੱਗੇ ਤੋਂ ਪਰਚੇਜ਼ ਕੀਤਾ ਹੈ। ਜਿਨ੍ਹਾਂ ਤੋਂ ਇਹ ਲਿਆ ਹੈ ਉਹਨਾਂ ਨੂੰ ਸੀਮਨ ਦੀ ਘੱਟ ਜਾਣਕਾਰੀ ਹੋਣ ਕਰਕੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਿਸ ਸੀਮਨ ਦਾ ਬੱਚਾ ਸੀਗਾ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕਾਫੀ ਸੋਹਣਾ ਝੋਟਾ ਹੈਗਾ ਹੈ, ਜੰਪ ਲਗਾਉਂਦਾ ਹੈ, ਕਾਫੀ ਸੋਹਣੇ ਬੱਚੇ ਵੀ ਆਏ ਹਨ ਇਸ ਦੇ, ਕਾਫੀ ਸੋਹਣੇ ਨਿਸ਼ਾਨ ਬੱਚਿਆਂ ਦੇ ਆਉਂਦੇ ਹਨ ਦੋਸਤੋ। ਬਾਕੀ ਮੁੱਲ ਦੀ ਗੱਲ ਕਰੀਏ ਜੀ, 55,000 ਰੁਪਈਆ ਇਸ ਦਾ ਮੁੱਲ ਕਰਦੇ ਹਨ। ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਨ ਵੀਰੋ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।